ਦਸ ਮਿੰਟਾਂ ਦੇ ਵਿੱਚ ਦਸ ਵਾਰੀ ਕਹਤਾ ਮੈਡਮ ਜੀ ਕਮੈਂਟਰੀ ਕਰਨਗੇ, ਮਾਈਕ ਨੂੰ ਮੂੰਹ ਤੱਕ ਲੈ ਕੇ ਆਉਣ ਨਹੀਂ ਦਿੰਦਾ, ਜਦ ਹੀ ਬੋਲਣ ਲੱਗ ਜਾਂਦਾ। ਕਾਹਦੀ ਕਸਰ ਹੁੰਦੀ ਹੈ ਇਹਨੂੰ?
ਉਹ ਸਤਪਾਲ ਵੀਰੇ, ਸਤਪਾਲ ਨਾ ਵੀਰੇ, ਤੂੰ ਨਾ ਬੋਲੀ ਹੁਣ।
ਨਾ ਜੀ, ਆਪਾਂ ਬੈਠ ਕੇ ਥੱਲੇ ਵੀਰੇ, ਇੱਥੇ ਆ ਦੇ ਥੱਲੇ ਬੈਠ ਕੇ।
ਮੈਡਮ ਚਲੋ।
ਨਹੀਂ, ਮੈਂ ਕਿਸੇ ਦਾ ਪੈਸਾ ਨਹੀਂ ਫੜਿਆ। ਇੱਕ ਜੀ ਮੇਰੀ ਹੱਥ ਬੰਨ੍ਹ ਕੇ ਬੇਨਤੀ ਆ ਬਈ ਖਿਡਾਰੀਆਂ ਦਾ ਪੈਸਾ ਕੋਸ਼ਿਸ਼ ਕਰਿਓ ਕਿ ਕਮੈਂਟੇਟਰ ਦੇ ਹੱਥ ਨਾ ਦਿਓ। ਅਕਸਰ ਗਰਾਊਂਡਾਂ 'ਚ ਜਾਂਦੇ ਆ, ਦੇਖਦੇ ਆ ਕਿ ਕੋਈ ਸ਼ੱਕ ਨਹੀਂ ਇਹਦੇ ਵਿੱਚ, ਕਹਿੰਦੇ ਪੈਸਾ ਤੇ ਜਨਾਨੀ ਦੇਖ ਕੇ ਚਿੱਤ 'ਚ ਬੇਈਮਾਨੀ ਆਉਂਦੀ ਆ, ਬੜਾ ਟਾਈਮ ਨਹੀਂ ਲੱਗਦਾ ਹੁੰਦਾ, ਭਾਵੇਂ ਦਸ ਰੁਪਏ ਵੀ ਕਿਉਂ ਨਾ ਹੋਣ। ਖਿਡਾਰੀਆਂ ਦੇ ਪੈਸੇ ਨੇ ਕਈ ਵਰਗੀ ਮੇਰੇ ਵਰਗੇ ਕਮੈਂਟੇਟਰ ਗੋਲ ਕਰਕੇ ਜੇਬ 'ਚ ਪਾ ਲੈਂਦੇ ਨੇ। ਮੇਰੀ ਬੇਨਤੀ ਆ ਕਿ ਖਿਡਾਰੀਆਂ ਦਾ ਕੋਈ ਵੀ ਪੈਸਾ ਕਮੈਂਟੇਟਰ ਦੇ ਹੱਥ ਨਾ ਫੜਾਵੇ। ਕਹਿੰਦੇ ਰੈਫਰੀ ਜਾਣ ਕੇ ਗਲਤੀ ਕਰਦਾ ਨਹੀਂ, ਜੇਕਰ ਕਰੇ ਤਾਂ ਭਰੇ ਜ਼ਰੂਰ ਰੱਬਾ। ਜਿਹੜਾ ਕਮੈਂਟੇਟਰ ਪੈਸੇ ਖਿਡਾਰੀਆਂ ਦੇ ਰੱਖਦਾ ਏ, ਸੱਪ ਉਹਨਾਂ ਦੇ ਲੜੇ ਜ਼ਰੂਰ ਰੱਬਾ। ਹੋਵੇ ਗਰਾਊਂਡਾਂ ਵਿੱਚ ਨਾ ਕਦੇ ਬੇਇਨਸਾਫੀ, ਗੁੱਡੀ ਇਨਸਾਫ ਦੀ ਚੜੇ ਜ਼ਰੂਰ ਰੱਬਾ। ਸਤਪਾਲ ਬਾਈ ਠੀਕ ਹੈ ਨਾ? ਖਿਡਾਰੀਆਂ ਦਾ ਪੈਸਾ ਕੋਸ਼ਿਸ਼ ਕਰੋ ਕਿ ਕਮੈਂਟੇਟਰ ਦੇ ਹੱਥ ਨਾ ਫੜਾਇਓ, ਖਿਡਾਰੀਆਂ ਨੂੰ ਹੀ ਦਿਓ। ਧੰਨਵਾਦ।
ਟੂਰਨਾਮੈਂਟ ਦੇ ਵਿੱਚ, ਇੱਕ ਮਿੰਟ, ਇੱਕ ਮਿੰਟ ਸਰ, ਇਸ ਟੂਰਨਾਮੈਂਟ ਦੇ ਵਿੱਚ ਲਗਾਤਾਰ ਮੈਨੂੰ ਲੱਗਦਾ ਵੀ ਉਣੰਜਵਾਂ ਟੂਰਨਾਮੈਂਟ ਹੈ ਔਰ ਹਾਜ਼ਰੀ ਹਰ ਸਾਲ ਭਰਦੇ ਆ। ਉਧਰ ਸਾਡੇ ਕਲੱਬ ਦੇ ਸਰਪ੍ਰਸਤ ਬੈਠੇ ਨੇ ਬਾਈ ਟੀਟੂ ਜੀ, ਸਮੁੱਚੀ ਸੰਗਤ ਬੈਠੀ ਹੈ, ਐਨ ਆਰ I ਵੀਰ ਬੈਠੇ ਨੇ। ਇਹ ਪੈਸਾ ਧੇਲਾ ਤਾਂ ਆਉਂਦਾ ਜਾਂਦਾ ਰਹਿੰਦਾ ਹੈ, ਪਰ ਇਨਸਾਨੀਅਤ ਸਭ ਤੋਂ ਵੱਡੀ ਚੀਜ਼ ਹੈ ਬਾਈ ਜੀ, ਤਾੜੀ ਮਾਰ ਦਿਓ। ਇੱਧਰ ਬਿੰਦਰ ਮੰਡੀਲਾ ਖੇਡ ਪ੍ਰਮੋਟਰ ਬਾਈ ਚੈਨਾ, ਜਿਨ੍ਹਾਂ ਨੇ ਆਪ ਤਕੜੀ ਕਬੱਡੀ ਖੇਡੀ ਹੈ ਔਰ ਪ੍ਰਮੋਟ ਕਰਦੇ ਨੇ। ਬਾਈ ਜਸਪਾਲ ਸਿੰਘ ਜੀ ਪਟਵਾਰੀ ਸਾਹਿਬ ਬੈਠੇ ਨੇ, ਉਹਨਾਂ ਦਾ ਵੀ ਧੰਨਵਾਦ ਕਰਦੇ, ਨੰਨੇ ਵੀਰ ਦਾ ਵੀ ਧੰਨਵਾਦ ਕਰਦੇ ਆ। ਪਰਮਾਤਮਾ ਇਹੋ ਜਿਹਾ ਕੰਮ ਕਰਾਵੇ ਨਾ। ਕਹਿੰਦੇ ਵੀ ਆਪਣੀ ਕਿਰਤ ਜੇ ਹੱਥਾਂ ਨਾਲ ਕੀਤੀ ਹੋਵੇ ਨਾ, ਉਹੀ ਸਫਲ ਹੁੰਦੀ ਹੈ, ਬਾਕੀ ਮਾਇਆ ਤਾਂ ਉਵੇਂ ਹੀ ਜਾਂਦੀ ਹੈ। ਵਾਹਿਗੁਰੂ ਮਿਹਰ ਰੱਖੇ ਸਾਰੀਆਂ ਦੀਆਂ, ਪ੍ਰਮਾਤਮਾ ਜੇਬਾਂ ਭਰ ਕੇ ਰੱਖੇ, ਹਾੜੀ ਇਹਨਾਂ ਦੀ ਚੰਗੀ ਨਿਕਲੇ, ਸੌਣੀ ਚੰਗੀ ਨਿਕਲੇ ਔਰ ਖੇਡਾਂ ਸਾਡੇ ਐਨ ਆਰ I ਵੀਰ ਕਰਾਉਂਦੇ ਰਹਿਣ ਤੇ ਮਾਇਆ ਦਿੰਦੇ ਰਹਿਣ। ਧੰਨਵਾਦ ਹੈ ਜੀ ਸਾਰੇ ਵੀਰਾਂ ਦਾ। ਆਉਂਦੀ ਜਾਂਦੀ ਮਾਇਆ ਰਹੇ ਤਾਂ ਚੰਗੀ ਗੱਲ ਹੈ। ਬਹੁਤ ਬਹੁਤ ਧੰਨਵਾਦ ਕਰਦੇ ਜੀ। ਮੈਂ ਗੁਰਜੀਤ ਗਰਚਾ ਜੀ ਮੈਡਮ ਅਗਲੀਆਂ ਸੇਵਾਵਾਂ ਦੇਣ ਲਈ ਮਾਈਕ ਤੇ ਆਉਣਗੇ। ਧੰਨਵਾਦ ਹੈ ਜੀ। ਮੈਚ ਸ਼ੁਰੂ ਕੀਤਾ ਜਾਵੇ।
ਅਕਸਰ ਗਰਾਊਂਡਾਂ ਦੇ ਵਿੱਚ ਜਾਂਦੇ ਆ, ਜੋ ਕੁਝ ਗਰਾਊਂਡਾਂ ਦੇ ਵਿੱਚ ਹੁੰਦਾ ਮੈਂ ਉਹੀ ਮਾਈਕ ਤੇ ਬੋਲ ਕੇ ਕਿਹਾ, ਟੌਂਚ ਮਾਰ ਕੇ ਗੱਲ ਨਹੀਂ ਕਰੀਦੀ ਹੁੰਦੀ।
ਹਾਂਜੀ, ਬੇਨਤੀ ਹੈ ਦੋਨੇ ਪਲੇਅਰਾਂ ਨੂੰ, ਬੇਨਤੀ ਹੈ ਇੱਕ ਇੱਕ ਟੀਮ ਦਾ ਪਲੇਅਰ ਇੱਥੇ ਆ ਜਾਵੇ, ਇੱਥੇ ਆ ਜਾਵੇ, ਇੱਥੇ ਆ ਜਾਵੇ। ਦੋਨਾਂ ਟੀਮਾਂ ਦਾ ਇੱਕ ਇੱਕ ਪਲੇਅਰ, ਜਿਹੜੇ ਮਾਇਆ ਦੇਣੀ ਹੈ ਉਹ ਪਲੇਅਰ ਇੱਥੇ ਫੜੂਗਾ ਆ ਕੇ, ਕਮੈਂਟਰ ਕੋਈ ਵੀ ਮਾਇਆ ਨਹੀਂ ਫੜੂਗਾ।
ਜਿਹੜੇ ਸਰੋਤੇ ਹੁੰਦੇ ਨੇ ਨਾ, ਉਹ ਕਿਸੇ ਚਾਹੇ ਬੁਲਾਰਾ, ਚਾਹੇ ਕਲਾਕਾਰ ਆ, ਚਾਹੇ ਕੋਈ ਖਿਡਾਰੀ ਆ, ਸਭ ਦੇ ਸਿਰ ਦਾ ਤਾਜ ਹੁੰਦੇ ਨੇ। ਮੈਨੂੰ ਸਿਰਫ ਇੱਕ ਗੱਲ ਆਖ ਦਿਓ ਬਾਈ ਜੀ, ਜੇ ਮੈਂ ਗੱਲ ਸਹੀ ਆਖੀ ਆ ਤਾਂ ਤਾੜੀ ਮਾਰਿਓ, ਜੇ ਮੈਂ ਗੱਲ ਸਹੀ ਨਹੀਂ ਆਖੀ ਤਾਂ ਤਾੜੀ ਨਾ ਮਾਰਿਓ।
ਮੈਂ ਕਿਸੇ ਇੱਕ ਨੂੰ ਟਾਂਚ ਮਾਰ ਕੇ ਨਹੀਂ ਆਖੀ, ਜਦੋਂ ਵੀ ਮੈਂ ਕਿਸੇ ਗਰਾਊਂਡ 'ਚ ਜਾਂਦੀ, ਮੈਂ ਸਾਂਝੀ ਗੱਲ ਕਰਕੇ ਕਹਿੰਦੀ ਆ, ਮੈਂ ਗੱਲ ਕਰਨ ਤੋਂ ਪਹਿਲਾਂ ਆਪਣਾ ਨਾਂ ਨਾਲ ਜ਼ਰੂਰ ਲਿਆ ਵਾ।
ਬਹੁਤ ਬਹੁਤ ਧੰਨਵਾਦ ਹੈ।
ਸਤਪਾਲ।
ਇੱਕ ਮਿੰਟ ਜੀ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ ਮੈਡਮ ਆ। ਔਰ ਬੇਨਤੀ ਹੈ ਆ, ਇੱਕ ਇੱਕ ਵੀਰ ਜੀ, ਇੱਕ ਇੱਕ ਪਲੇਅਰ ਆ ਜਾਵੇ, ਜਿਹਨੇ ਮਾਇਆ ਫੜਨੀ ਇੱਥੇ ਆ ਜਾਵੇ। ਕਮੈਂਟਰ ਕੋਈ ਨਹੀਂ ਮਾਇਆ ਫੜੂਗਾ, ਇੱਥੇ ਆ ਜਾਣ, ਬੇਨਤੀ ਹੈ। ਬਹੁਤ ਬਹੁਤ ਸ਼ੁਕਰੀਆ। ਔਰ ਸੁਰਜਨ ਸਿੰਘ ਜੀ ਚੱਟਾ ਸਾਡੇ ਨਾਰਥ ਫੈਡਰੇਸ਼ਨ ਦੇ ਪ੍ਰਧਾਨ ਨੇ ਔਰ ਜਿਨ੍ਹਾਂ ਦੀ ਰਹਿਨੁਮਾਈ ਹੈ, ਔਰ ਪਲੇਅਰ ਵੀ ਜਿਹੜੇ ਤਕੜੇ ਹੁੰਦੇ ਨੇ ਭਾਵੇਂ ਉਹ।
ਹੈਲੋ, ਕੁਲਦੀਪ ਸਿੰਘ ਜੀ ਪੰਡਾਲ ਪਿੰਡ ਗਲਾਰ ਗਿਆਰਾਂ ਸੌ ਰੁਪਇਆ ਸਾਡੀ ਕਮੇਟੀ ਨੂੰ ਦੇ ਕੇ ਗਏ ਨੇ, ਧੰਨਵਾਦ।
ਕੋਈ ਗੱਲ ਨਹੀਂ, ਤੂੰ ਤੂੰ ਮੈਂ ਮੈਂ
ਹੈਲੋ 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 ਸਤਪਾਲ, ਚੱਲ ਚੁੱਪ ਕਰ ਜਾ, ਕੀ ਗੱਲ ਆ? ਭਿੰਦਰ ਭਿੰਦਾ ਕਲਾਰ ਚੇਅਰਮੈਨ ਆ, ਗਿਆਰਾਂ ਸੌ ਰੁਪਇਆ ਸਾਡੀ ਕਮੇਟੀ ਨੂੰ ਭੇਜਦੇ ਨੇ, ਧੰਨਵਾਦ ਜੀ ਉਹਨਾਂ ਦਾ। ਚਲੋ ਜੀ।
ਲਓ, ਪਹਿਲੀ ਕਬੱਡੀ ਪਾਉਣ ਦੇ ਲਈ ਵਾਧਾ ਹੋਇਆ। ਚਾਰ ਜਾਫੀ ਖੜੇ ਨੇ ਕਿ ਧਾਵੀ ਆ ਗਿਆ ਭੱਜ ਕੇ, ਕੌਣ ਖਿੱਚੂ ਗਿੱਟੇ, ਕੌਣ ਲੱਗੂ ਭੱਜ ਕੇ, ਕਿਹਦੇ ਪੱਟ ਮੋਟੇ, ਕਿਹਦੇ ਡੋਲੇ ਪਏ ਗੁੰਦੇ ਆ। ਇਹ ਧਰਤ ਮੇਰੇ ਪੰਜਾਬ ਦੀ, ਇੱਥੇ ਖਿਡਾਰੀ ਪੈਦਾ ਹੁੰਦੇ ਆ। ਅਗਲੀ ਗੱਲ ਬੀਬਾ ਗੁਰਜੀਤ ਕੌਰ ਜੀ ਖਰਚਾ ਕਰਨਗੇ, ਮੈਕ ਤੇ ਸੇਵਾਵਾਂ ਦੇਣਗੇ। ਬਹੁਤ ਬਹੁਤ ਧੰਨਵਾਦ ਕਰਦੇ ਆ। ਇਸ ਤੋਂ ਅਗਲੇ ਮੈਚ ਦੀਆਂ ਟੀਮਾਂ ਜਿਹੜੀਆਂ ਨੇ, ਲੀਲਾ ਮੇਘ ਸਿੰਘ ਦੀ ਟੀਮ ਖੇਡਦੀ ਹੈ ਕੇਸਰ, ਲੀਲਾ ਮੇਘ ਸਿੰਘ ਦੀ ਟੀਮ ਖੇਡਦੀ ਹੈ ਤੇ ਹੀਰਾ ਲਾਲ ਕਲੱਬ। ਠੀਕ ਹੈ ਜੀ, ਧੰਨਵਾਦ ਹੈ। ਉਸ ਤੋਂ ਬਾਅਦ
ਪਿੰਡ ਮਾਲੇ, ਜ਼ਿਲ੍ਹਾ ਮੋਗਾ ਤੋਂ ਆਇਆ।
ਬਰਸਾਲ, ਬਰਸਾਲ ਦੀ ਟੀਮ ਕਿੱਥੇ ਹੈ ਜੀ? ਬਰਸਾਲ ਦੀ ਟੀਮ ਆ ਜਾਵੇ, ਸਿੱਧਵਾਂ ਕਲਾਂ ਦੇ ਨਾਲ ਮੈਚ ਖੇਡੂਗੀ। ਚੱਕ ਦੇਸਰਾਜ ਤੇ ਯਰਗੜੀ, ਮੱਲਾ ਤੇ ਜੋਗੀ ਪੀਰ ਲੋਹਗੜ੍ਹ ਦੀਆਂ ਟੀਮਾਂ ਤਿਆਰੀ ਖਿੱਚਣਗੀਆਂ, ਮੈਚ ਤੇ ਸੇਵਾਵਾਂ ਦੇਣਗੇ ਜਗਜੀਤ ਗਰਚਾ ਜੀ, ਧੰਨਵਾਦ। ਉਧਰੋਂ ਅਸੀਂ ਵਿਸ਼ੇਸ਼ ਤੌਰ ਤੇ ਧੰਨਵਾਦ ਕਰਦੇ ਹਾਂ ਹਰਪਾਲ ਸਿੰਘ ਜੀ ਕੋਟੇ ਹਾਂਸ, ਹਰਵਿੰਦਰ ਸਿੰਘ ਜੀ ਕੋਟੇ ਹਾਂਸ, ਉਹ ਵੀ ਸਾਡੇ ਦਰਮਿਆਨ ਪਹੁੰਚੇ ਨੇ। ਇਹਨਾਂ ਦਾ ਵੀ ਵੱਡਾ ਸਹਿਯੋਗ ਹੁੰਦਾ ਟੂਰਨਾਮੈਂਟ ਨੂੰ ਔਰ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਓਵਰ ਸੈਵਨ ਸੀਜ਼ ਵਾਲੇ ਜਿਹੜੇ ਸਾਡੇ ਦਰਮਿਆਨ ਪਹੁੰਚੇ ਨੇ, ਪੈਲਸ ਵਾਲੇ, ਬਹੁਤ ਬਹੁਤ ਧੰਨਵਾਦ ਹੈ। ਤੇ ਮੈਂ ਤੇ
ਹੈਲੋ ਸਤਪਾਲ, ਬੋਲਣ ਦਿਓ ਮੈਡਮ ਨੂੰ।
ਮੈਂ ਤਾਂ ਆਖਿਆ ਮੈਡਮ ਜੀ ਬੋਲੋ ਤੁਸੀਂ।
ਮੈਡਮ ਸਾਹਿਬ ਬੋਲੋ, ਬੋਲੋ ਤੁਸੀਂ ਬੋਲੋ।
ਕੋਈ ਗੱਲ ਨਹੀਂ, ਰਲ ਮਿਲ ਕੇ।
ਬੋਲੋ ਬੋਲੋ।
ਮੈਂ ਤਾਂ ਆਪ ਕਹਤਾ ਮੈਡਮ ਜੀ ਬੋਲੋ
ਤੁਹਾਡੇ ਸਤਪਾਲ ਠੰਡਾ ਰਹਿ ਸਤਪਾਲ।
ਮੈਂ ਤਾਂ ਭਰਾਵਾ ਮੇਰੇ ਤਾਂ ਮੁਸੀਬਤ ਅੱਗੇ ਪਈ ਹੋਈ ਤੈਨੂੰ
ਕੋਈ ਨਹੀਂ, ਮੈਡਮ ਨੂੰ ਬੋਲਣ ਦਿਓ।
ਦਸ ਮਿੰਟਾਂ ਦੇ ਵਿੱਚ ਦਸ ਵਾਰੀ ਕਹਤਾ ਮੈਡਮ ਜੀ ਕਮੈਂਟਰੀ ਕਰਨਗੇ, ਮਾਈਕ ਨੂੰ ਮੂੰਹ ਤੱਕ ਲੈ ਕੇ ਆਉਣ ਨਹੀਂ ਦਿੰਦਾ, ਜਦ ਹੀ ਬੋਲਣ ਲੱਗ ਜਾਂਦਾ। ਕਾਹਦੀ ਕਸਰ ਹੁੰਦੀ ਹੈ ਇਹਨੂੰ?
ਉਹ ਸਤਪਾਲ ਵੀਰੇ, ਸਤਪਾਲ ਨਾ ਵੀਰੇ, ਤੂੰ ਨਾ ਬੋਲੀ ਹੁਣ।
ਨਾ ਜੀ, ਆਪਾਂ ਬੈਠ ਕੇ ਥੱਲੇ ਵੀਰੇ, ਇੱਥੇ ਆ ਦੇ ਥੱਲੇ ਬੈਠ ਕੇ।
ਮੈਡਮ ਚਲੋ
ਵੀਰੇ ਮੈਂ ਤਾਂ ਬੋਲੇ ਨਹੀਂ, ਦੇ ਲਾ ਆਪ ਪਹਿਲਾਂ ਬੋਲੀ ਆ।
ਕੋਈ ਨਹੀਂ ਕੋਈ ਨਹੀਂ ਕੋਈ ਮਾਈਕ ਮੂੰਹ ਤੱਕ ਨਹੀਂ ਆਉਂਦਾ।
ਅਨਪੜ੍ਹ ਜਦੋਂ ਸ਼ਰਮ ਨਹੀਂ ਆਉਂਦੀ ਉਹਨੂੰ।
ਵੀਰਾ ਹੀਰਾ ਕਲੱਬ ਦੇ ਤਰਾਜ ਲਾਤਾ ਵੀਰ, ਪਹਿਲਾਂ ਤਰਾਜ ਲਾਇਆ ਹੋਇਆ ਵੀਰ ਹੀਰਾ ਕਲੱਬ ਤੇ। ਹਜ਼ਾਰ ਰੁਪਈਆ ਆ ਗਿਆ ਤਰਾਜ ਫੀਸ, ਤਰਾਜ ਲੱਗ ਗਿਆ ਵੀਰ।
ਚਲੋ ਕੋਈ ਨਹੀਂ,
ਲੈ ਫੜਾ।
ਕੋਈ ਚਲੋ ਕਰਦੇ, ਚਲੋ
ਪਾਣੀ ਭੇਜ, ਸ਼ਰਮ ਨਹੀਂ ਆਉਂਦੀ।
ਕੋਈ ਜੋ ਕਰੋ ਕਰੋ। ਉਹਦੇ ਚੁੱਪ ਕਰਕੇ ਮੈਂ ਕਹਿੰਦਾ ਬੰਦ ਕਰਕੇ ਰੱਖਦਾ। ਚਲੋ।
ਬਿੱਟੂ ਭਾਜੀ, ਟੀਮਾਂ ਬੁਲਾ ਲਈਏ ਜੀ। ਬਿੱਟੂ ਵੀਰ ਜੀ, ਟੀਮਾਂ ਬੁਲਾ ਲਈਏ ਜੀ। ਬਰਸਾਲ ਤੇ ਸਿੱਧਵਾਂ ਕਲਾਂ ਦੀਆਂ ਟੀਮਾਂ ਆ ਜਾਣਗੀਆਂ, ਬਰਸਾਲ ਤੇ ਸਿੱਧਵਾਂ ਕਲਾਂ।
ਬਾਈ, ਇਹਨਾਂ ਨੂੰ ਕੀ ਪਤਾ ਸਾਡੇ ਵਰਗੇ ਨੇ ਦਿਹਾੜੀ ਲੈ ਕੇ ਤੁਰ ਜਾਣਾ ਥੋੜੇ।
ਉਹ ਬੋਲਦੇ ਲੱਕੀ ਆ।
ਮੈਚ ਮੈਚ ਲਾਈਵ ਚੱਲਦਾ, ਜਲੂਸ ਕੱਢੀ ਜਾਂਦਾ ਬੰਦਾ, ਸ਼ਰਮ ਨਹੀਂ ਆਉਂਦੀ।
ਪਾਣੀ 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 ਪੀਓ ਇਹਨੂੰ।
ਪੀ ਲੂੰਗੀ ਬਾਈ ਪਾਣੀ।
ਚਲੋ ਫਿਰ ਜੋ ਕਰਾਂ ਹੁਣ ਹੋ ਗਿਆ।
ਨਾਲ ਹੀ ਮੈਕ ਤੇ ਸਾਡੀ ਮੈਡਮ ਸੁਖਜੀਤ ਗਰਚਾ ਜੀ, ਮੇਲਿਆਂ ਦੀ, ਕਿਉਂਕਿ ਅਕਸਰ ਹੀ ਅਸੀਂ ਮਿਲਦੇ ਰਹਿੰਦੇ ਹਾਂ ਟੂਰਨਾਮੈਂਟਾਂ ਤੇ, ਬਹੁਤ ਵਧੀਆ ਆਪਣੇ ਮਿੱਠੇ ਬੋਲਾਂ ਨੇ ਜਿਹੜੀ ਮੇਰੇ ਸੇਵਾਵਾਂ ਦਿੰਦੇ ਨੇ। ਉਹ ਅੱਜ ਪੱਬੀਆਂ ਦੇ ਟੂਰਨਾਮੈਂਟ ਤੇ ਆਏ ਨੇ, ਧੰਨਵਾਦ ਜੀ ਆਖਦੇ ਆ। ਨਾਲ ਸਾਡਾ ਵੀਰ ਸਤਪਾਲ ਹੇਰ, ਬਹੁਤ ਵਧੀਆ ਉਸਤਾਦ ਲੋਕ ਹੈ, ਬਹੁਤ ਵਧੀਆ ਸੇਵਾਵਾਂ ਦਿੰਦਾ ਸਾਡਾ ਵੀਰ।
ਗਰਚਾ ਜੀ ਕਰਨਗੇ।
ਸਤਪਾਲ ਬਾਈ ਜੀ, ਇੱਕ ਮੈਚ ਬੋਲ ਦਿਓ ਪਲੀਜ਼, ਬੋਲ ਦੋ, ਬੋਲ ਦੋ।
ਕੋਈ ਨਾ ਮੈਡਮ, ਬੋਲੋ ਤੁਸੀਂ, ਕੋਈ ਗੱਲ ਨਹੀਂ।
ਬਾਲੀ ਦਿਲ ਤੇ ਨਹੀਂ ਗੱਲ ਆਈ ਦੀ ਹੁੰਦੀ, ਚੱਲਦੀਆਂ ਰਹਿੰਦੀਆਂ ਹੁੰਦੀਆਂ ਨੇ ਗੱਲਾਂ ਬਾਤਾਂ, ਦੱਬੀ ਚਲੋ ਕਿੱਲੀ, ਕੋਈ ਗੱਲ ਨਹੀਂ।
ਬਹੁਤ ਬਹੁਤ ਧੰਨਵਾਦ ਹੈ ਮੈਡਮ ਦਾ।